ਹਾਂ ਅੱਜ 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 ਅੱ ਜੀ ਸਰ ਜੀ ਸਰ ਕੀ ਮਾਮਲਾ ਹੈਗਾ ਜੀ ਕਾਫੀ ਦੇਰ ਤੋਂ ਚਰਚਾ ਦਾ ਵਿਸ਼ਾ ਬਣਿਆ ਸੀ ਕੀ ਸਾਡੇ ਮੰਗਉਕ ਸੀਐਮ ਸਾਹਿਬ ਦੀ ਜਿਹੜੇ ਯੁੱਧ ਨਸ਼ਾ ਵਿਰੋਧ ਡਾਇਰੈਕਸ਼ਨ ਹੇਉ ਦੇ ਚ ਮਿਸ਼ਨੇਟ ਪੁਲਿਸ ਅਮਰਸਾਦ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ اور ਪਾਕ ਰਨ ਜਿਹੜਾ ਡਰਗ ਕਾਟਲ ਉਬਸਟ ਕੀਤਾ ਗਿਆ ਜਿੱਚ 8 ਰੋਸ਼ੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹਿਰੋਇਨ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇੰਟੈਕ ਸੀਗੇ ਔਰ ਇਹਦੇ 'ਚ ਅ ਅਲੱਗ-ਅਲੱਗ ਐਫ ਆਈ ਆਰ ਦਰਜ ਕੀਤੀਆਂ ਗਈਆਂ ਜਿਵੇਂ-ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ 'ਚ ਪਾਕਿਸਤਾਨ ਬੇਸ ਜਿਹੜੇ ਸਮੱਗਲਰਸ ਨੇ ਦੋ ਇਹਨੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪਰਾਮ ਕਰ ਰਹੇ ਸੀਗੇ ਜੀ ਇਹਦੇ 'ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਉਹ ਇੰਪੋਰਟੈਂਟ ਬੰਦੇ ਨੇ ਉਹ ਫੜੇਗੇ ਮਨਜੀਤ ਚਰਾ सेंट्रल ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਜੋਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਜਿਹੜੇ ਕਾਰ ਨੈਟਵਰਕ ਦੇ ਵਿੱਚ ਸ਼ਾਮਿਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਆ ਸੀ ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ ਫਰੋਸਪੁਰਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣਾ ਦਾ ਰਹਿਣ ਵਾਲਾ ਇਸ ਤੋਂ ਇਲਾਵਾ ਤਲਵਿੰਦਰ टिंडू ਜਿਹੜਾ ਤਰੋਆਖੋਰ ਦਾ ਥਾਣਾ ਕ੍ਰਿੰਦਾ ਅੰਮ੍ਰਿਤਸਰ ਰੂਰਲ ਔਰ ਰੋਹਿਤ ਸ਼ਰਮਾ ਵਿਸ਼ੇ ਅਰਸ਼ਦੀ ਔਰ ਇਹ ਇੱਕ ਇੰਪੋਰਟੈਂਟ ਗੱਲ ਹੈ ਅਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਿੰਗ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਵਿੱਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ 34 ਸਾਲ ਦਾ ਹੋਮਾਰਾ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ অপারেਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਡੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਐਸਪੀ ਸਾਹਿਬ ਔਰ ಅಮੂਲਤ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਬਹੁਤ ਵਧੀਆ ਕੰਮ ਕੀਤਾ ਔਰ ਇੰਗਲਡਾ ਡਾਕਟਰ ਲਾ ਪਾਕਿਸਤਾਨ ਬੇਸ ਉਹਨੂੰ ਇਹਨਾਂ ਨੇ ਬਸਟ ਕੀਤਾ ਇਹ ਸਾਰਾ ਜਿਹੜਾ ਜਿਹੜੀ ਅਨਸਾਈਨਮੈਂਟਸ ਨੇ ਇਹ ਵਾਇਰ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਕੁਝ ਕਰਾਸ ਹੋਈਆਂ ਇੰਦੀ ਸਿਰਫ ਸੈਂਟਰਲ ਏਜੰਸੀ ਕਿਹੜੀ ਚ ਕੰਮ ਕਰਦਾ ਸੂ